ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਅੱਜ ਦੀ ਵੀਡੀਓ ਵਿੱਚ ਇੱਕ ਕੱਟਾ ਸੇਲ ਲਈ ਆ, ਵਿਕਰੀ ਲਈ ਆ। ਉਮਰ ਇਹਦੀ ਸਵਾ ਸਾਲ ਦੇ ਲਗਭਗ ਆ। ਮਾਂ ਦਾ ਚੰਗਾ ਦੁੱਧ ਦਾ ਰਿਕਾਰਡ ਆ ਸੋਲਾਂ ਸਤਾਰਾਂ ਲੀਟਰ, ਜੈਡ ਬਲੈਕ ਆ ਜੀ। ਹੈੱਡ ਫੇਸ ਤੁਸੀਂ ਵੇਖ ਸਕਦੇ ਹੋ। ਕਲਰ ਇਹਦਾ ਬਹੁਤ ਵਧੀਆ ਬਲੈਕ ਕਲਰ ਆ, ਜੈਡ ਬਲੈਕ ਆ। ਪਿੱਠ ਪੁੜਾ ਚੱਕਵੇਂ ਪੁੜਿਆਂ ਦਾ ਗਾ ਤੇ ਮਾਂ ਦਾ ਚੰਗਾ ਦੁੱਧ ਦਾ ਰਿਕਾਰਡ ਆ। ਪਿੰਡ ਅਲਕੜਾ, ਅਲਕੜਾ ਪਿੰਡ ਦੀ ਗੱਲ ਕਰੀਏ, ਨੇੜੇ ਭਦੌੜ ਜ਼ਿਲ੍ਹਾ ਬਰਨਾਲਾ ਦਾ ਪਿੰਡ ਆ। ਇੱਕ ਸਾਈਡ ਜੰਗੀਆਂ, ਦੂਜੀ ਸਾਈਡ ਸੈਦੋਕੇ ਆ, ਮੋਗਾ ਜ਼ਿਲ੍ਹੇ ਦਾ ਪਿੰਡ। ਥੋੜ੍ਹਾ ਜਿਹਾ ਓਪਰਾ ਕਰਦਾ ਗਾ, ਡਰਦਾ ਗਾ। ਵੀਡੀਓ ਆਪਾਂ ਸਾਈਡ ਤੋਂ ਬਣਾ ਰਹੇ ਹਾਂ। ਕਰਦੇ ਹਾਂ ਆਪਾਂ ਇਸ ਦੇ ਮਾਲਕ ਨਾਲ ਗੱਲਬਾਤ, ਕੀ ਡਿਟੇਲ ਆ, ਕੀ ਰੇਟ ਵਗੈਰਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੱਟਾ ਸੇਲ ਕਰਨਾ ਜੀ?
ਹਾਂਜੀ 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 ਬਾਈ ਜੀ।
ਤੇ ਕੀ ਕੀ ਰਿਕਾਰਡ ਹੈ ਇਹਦੀ ਮਾਂ ਦਾ, ਕਿੰਨੀ ਉਮਰ ਵਗੈਰਾ ਇਹ?
ਸੋਲਾਂ ਸਤਾਰਾਂ ਲੀਟਰ ਆ ਜੀ ਇਹਦੀ ਮਾਂ ਦਾ ਰਿਕਾਰਡ।
ਕਿੰਨਾ?
ਸੋਲਾਂ ਸਤਾਰਾਂ ਲੀਟਰ ਜੀ।
ਸੋਲਾਂ ਸਤਾਰਾਂ ਲੀਟਰ, ਹਾਂਜੀ।
ਇਹ ਆਪਾਂ ਆਪਣੇ ਮਿੱਤਰ ਤੋਂ ਲਿਆ ਸੀ ਜੀ।
ਹਾਂਜੀ।
ਤੇ ਬਸ ਹੁਣ ਆਪਾਂ ਇਹ ਸੇਲ ਕਰਨਾ ਗਾ।
ਹਾਂਜੀ।
ਤੇ ਤਾਂ ਕਰਕੇ ਆ ਬਸ।
ਤੇ ਤੁਹਾਡਾ ਮੋਬਾਈਲ ਨੰਬਰ ਜੀ?
ਚੁਰਾਨਵੇਂ ਇੱਕ ਪਝੱਤਰ ਜ਼ੀਰੋ ਬਾਰਾਂ ਛਿਆਹਠ।
ਦੁਬਾਰੇ ਫੇਰ ਬੋਲ ਦਿਓ।
ਚੁਰਾਨਵੇਂ ਇੱਕ ਪਝੱਤਰ ਜ਼ੀਰੋ ਬਾਰਾਂ ਛਿਆਹਠ।
ਇਹਦਾ ਕੋਈ ਮੁੱਲ ਮੱਲ ਕੀ ਕਰ?
ਮੁੱਲ ਫੋਨ ਤੇ ਜੀ।
ਫੋਨ ਤੇ?
ਹਾਂਜੀ।
ਹਾਂਜੀ ਦੋਸਤੋ, ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ, ਬਾਈ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਫੋਨ ਨੰਬਰ ਤੁਹਾਨੂੰ ਦੱਸਤਾ ਵਾ। ਬਾਈ ਦਾ ਨਾਮ ਸੀਰਾ ਸਿੰਘ ਦਿਓਲ, ਪਿੰਡ ਅਲਕੜਾ, ਪਿੰਡ ਦੇ ਵਿਚਾਲੇ ਘਰ ਆ। ਦਿੱਤੇ ਹੋਏ ਫੋਨ ਨੰਬਰ ਤੇ ਸੰਪਰਕ ਕਰ ਲਿਓ। ਆਪਣਾ ਕੰਮ ਆ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਦੀ ਕਰਨੀ, ਪਰਖ ਪੜਤਾਲ ਤੁਸੀਂ ਕਰਨੀ ਆ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ।